ਤੂੰ ਭ੍ਰਿਸ਼ਟ ਲੋਕਾਂ ਦੀ ਭੂਮੀ ਦੇ ਵਿੱਚ ਮਰੇਗਾ, ਜਿਹੜੇ ਯਾਨੀ ਕਿ ਗਲਤ ਲੋਕ ਨੇ, ਜਿਹੜੇ ਦੂਜੇ ਦੇਵਾਂ ਦੀ ਪੂਜਾ ਕਰਦੇ ਨੇ। ਇਸ ਲਈ ਸਾਨੂੰ ਚਾਹੀਦਾ, ਜਦੋਂ ਸਾਨੂੰ ਖੁਦਾ ਦੇ ਘਰ ਦੇ ਵਿੱਚੋਂ ਵਚਨ ਮਿਲਦਾ, ਖੁਦਾ ਦੇ ਦਾਸ ਆਉਂਦੇ ਨੇ, ਜੋ ਉਹਨਾਂ ਦੇ ਕੋਲੋਂ ਵਚਨ ਰਿਲੀਜ਼ ਹੁੰਦੇ ਨੇ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਸੀਂ ਜ਼ਰੂਰ ਲਾਗੂ ਕਰੀਏ, ਕਿਉਂਕਿ ਖੁਦਾ ਸੱਚਾ ਤੇ ਜਿੰਦਾ ਪਰਮੇਸ਼ਵਰ, ਉਹਦੇ ਪਾਕ ਕਲਾਮ ਦੇ ਵਿੱਚ ਲਿਖਿਆ, ਪਰਮੇਸ਼ਵਰ ਦੀਆਂ ਅੱਖਾਂ ਹਰ ਵੇਲੇ ਧਰਤੀ ਦੇ ਉੱਤੇ ਲੱਗੀਆਂ ਨੇ, ਉਹ ਬੁਰੇ ਤੇ ਭਲੇ ਦੋਵਾਂ ਨੂੰ ਤੱਕਦੀਆਂ ਨੇ। ਜਿਹੜੇ ਅਸੀਂ ਚੰਗੇ ਕੰਮ ਕਰਨੇ ਆ, ਖੁਦਾ ਉਹ ਵੀ ਜਾਂਚ ਰਿਹਾ, ਤੇ ਜਿਹੜੇ ਅਸੀਂ ਬੁਰੇ ਕੰਮ ਕਰਦੇ ਆ, ਕਿਸੇ ਦੇ ਵਿਰੁੱਧ ਸਾਜ਼ਿਸ਼ ਕਰਦੇ ਆ, ਉਹ ਵੀ ਖੁਦਾ ਵੇਖ ਰਿਹਾ। ਹਾਲੇਲੂਇਆ। ਇਹ ਮਤ ਸੋਚੀਏ ਕਿ ਅਸੀਂ ਇਨਸਾਨ ਤੋਂ ਪਰਦਾ ਕਰ ਸਕਦੇ ਆ, ਪਰ ਖੁਦਾ ਤੋਂ ਪਰਦਾ ਨਹੀਂ ਕਰ ਸਕਦੇ। ਹਾਲੇਲੂਇਆ। ਇਸ ਲਈ ਜੋ ਖੁਦਾ ਦੇ ਪਾਕ ਘਰ ਦੇ ਵਿੱਚੋਂ, ਕਲਾਮ ਦੇ ਵਿੱਚੋਂ ਸਾਨੂੰ ਦੱਸਿਆ ਜਾਂਦਾ, ਉਹਨੂੰ ਘਰ ਜਾ ਕੇ ਜ਼ਰੂਰ ਹੀ ਪੜ੍ਹੀਏ। ਰਾਜਿਆਂ ਦੀ ਕਿਤਾਬ ਉਹਦਾ 14 ਅਧਿਆਏ ਤੇ ਦੂਸਰਾ ਇਤਿਹਾਸ ਉਹਦਾ 20 ਅਧਿਆਏ ਨੂੰ ਪੜ੍ਹੀਏ। ਉਹਦੇ ਵਿੱਚ ਯਰੋਬਆਮ ਦੇ ਬਾਰੇ ਲਿਖਿਆ ਕਿ ਉਹਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਰਾਜ ਲਿਆ ਤੇ ਇਹ ਕਿਸ ਤਰ੍ਹਾਂ ਉਸ ਸਮੇਂ ਦੇ ਲੋਕ ਸੀ ਤੇ ਕਿਸ ਤਰ੍ਹਾਂ ਇਹ ਖੁਦਾ ਦੇ ਦਾਸ ਆਮੋਸ ਦੇ ਕੋਲ ਉਸ ਵੇਲੇ ਹੁਕਮ ਆਇਆ ਸੀ। ਉਹ ਲਿਖਿਆ ਕਿ ਫਿਰ ਉਹ ਲੋਕ ਅਸੀਰੀ ਦੇ ਵਿੱਚ ਗਏ। ਬਾਬਲ ਦਾ ਰਾਜਾ ਨਬੂਕਦਨੱਸਰ ਜਿਹੜਾ ਸੀ, ਉਹ ਉਹਨਾਂ ਲੋਕਾਂ ਨੂੰ ਅਗਵਾ ਕਰਕੇ, ਉਹਨਾਂ ਨੂੰ ਬੰਦੀ ਬਣਾ ਕੇ ਤੇ ਆਪਣੇ ਨਾਲ ਬਾਬਲ ਦੇ ਵਿੱਚ ਲੈ ਕੇ ਗਿਆ। ਹਾਲੇਲੂਇਆ। ਇਹ ਖੁਦਾ ਦੇ ਵਚਨ ਨੇ ਜੋ ਆਪਣੇ ਸਮੇਂ ਸਿਰ ਪੂਰੇ ਹੁੰਦੇ ਆ। ਹਾਲੇਲੂਇਆ। ਖੁਦਾ ਇਹਨਾਂ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਸਰਦਾਰ ਯਾਕੂਬ ਦੇ ਦੁਆਰਾ ਸੁਣਿਆ ਹੈ। ਜੋ ਅਸੀਂ ਵਚਨ ਸੁਣਿਆ ਤੇ ਉਹਦੇ ਮੁਤਾਬਕ ਚੱਲੀਏ ਤੇ ਪਰਮੇਸ਼ਰ ਅਸੀਸ ਬਰਕਤ ਦਿੰਦਾ। ਜੇ ਜਦੋਂ ਅਸੀਂ ਵਚਨ ਸੁਣ ਕੇ ਬੇਫਰਮਾਨੀ ਕਰਦੇ ਆ ਤੇ ਉਹਦੇ ਵਾਸਤੇ ਬੇਫਰਮਾਨੀ ਕਰਦੇ ਆ ਤੇ ਮੁਸ਼ਕਲਾਂ, ਮੁਸੀਬਤਾਂ ਆਉਂਦੀਆਂ ਨੇ। ਫਿਰ ਅਸੀਂ ਆਖਦੇ ਵੀ ਪਰਮੇਸ਼ਰ ਘਰ 'ਚ ਵੀ ਜਾਂਦੇ ਆ ਤੇ ਮੁਸ਼ਕਲਾਂ ਆਉਂਦੀਆਂ ਨੇ। ਤਾਂ ਹੀ ਮੁਸ਼ਕਲਾਂ ਆਉਂਦੀਆਂ ਜਦੋਂ ਅਸੀਂ ਵਚਨ ਸੁਣਨ ਤੇ ਬੇਫਰਮਾਨੀ ਕਰਦੇ ਹਾਂ। ਤੇ ਜੋ ਵਚਨ ਸੁਣਦੇ ਆ ਤੇ ਉਹਦੇ ਮੁਤਾਬਕ ਚੱਲਦੇ ਆ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਮੰਗਦੇ ਆ ਤੇ ਪਰਮੇਸ਼ਰ ਸਾਨੂੰ ਮੁਸ਼ਕਲਾਂ, ਮੁਸੀਬਤਾਂ, ਦੁੱਖਾਂ ਤੋਂ ਬਚਾ ਕੇ ਰੱਖਦਾ ਹੈ ਤੇ ਬਰਕਤਾਂ ਜਿਹੜੀਆਂ ਘਰਾਂ 'ਚ ਦਿੰਦਾ ਤੇ ਸ਼ਾਂਤੀ ਉਤਰਦੀ ਆ। ਪਰਮੇਸ਼ਰ ਸਾਨੂੰ ਬਰਕਤ ਦੇਵੇ, ਕਿਉਂਕਿ ਜੋ ਵਚਨ ਸੁਣਿਆ ਉਹਦੇ ਮੁਤਾਬਕ ਚੱਲਣਾ ਜਿਹੜਾ ਸਾਨੂੰ ਜ਼ਰੂਰੀ ਆ। ਇਹ ਤਾਂ ਹੁਣ ਫਾਸਟ ਚੱਲ ਰਹੇ ਨੇ, ਇਹਨਾਂ ਦੇ ਵਿੱਚ ਅਸੀਂ ਜਿੰਨਾ ਵੀ ਰੱਖ ਸਕਦੇ ਹਾਂ, ਪਹਿਲੇ ਸ਼ੁਰੂ ਤੋਂ ਵੀ ਦੱਸਿਆ ਸੀ ਵੀ ਜਿਹੜਾ ਪੂਰੇ ਦਿਨ ਦਾ ਨਹੀਂ ਰੱਖ ਸਕਦਾ, ਉਹ ਅੱਧੇ ਦਿਨ ਦਾ ਹੀ ਰੱਖ ਲੇ। ਰਾਤ ਦੀ ਖਾਧੀ ਦੀ 1 ਵਜੇ ਪ੍ਰਾਰਥਨਾ ਕਰਕੇ ਤੇ ਬਾਅਦ ਚੋਂ ਖਾ ਸਕਦਾ, ਜਿਹੜਾ ਨਹੀਂ ਰੱਖ ਸਕਦਾ। ਪਰ ਜਿਹੜੇ ਫਾਸਟ ਚੱਲਦੇ ਨੇ ਉਹ ਪੂਰੇ ਸਪੋਰਟ, ਉਹ ਤੇ ਲਗਾਤਾਰ ਇੱਕ ਦਿਨ ਤੇ ਜੋ ਲਗਾਤਾਰ ਰੱਖ ਕੇ ਪ੍ਰਾਰਥਨਾ ਕਰਦੇ ਹਾਂ ਅਸੀਂ, ਇਹ ਪਰਮੇਸ਼ਰ ਸਾਨੂੰ ਬਰਕਤ ਦਿੰਦਾ ਹੈ ਤੇ ਸ਼ੈਤਾਨ ਦੇ ਨਾਲ ਲੜਨ ਦੇ ਵੀ ਬਲ ਦਿੰਦਾ ਹੈ, ਫਤਿਹ ਪਾਉਣ ਦੀ ਸ਼ਕਤੀ ਦਿੰਦਾ, ਤਾਂ ਹੀ ਦਿੰਦਾ ਹੈ ਜੇ ਅਸੀਂ ਉਹਦੇ ਹੁਕਮਾਂ ਨੂੰ ਮੰਨਦੇ ਹਾਂ ਤੇ ਕਦਮਾਂ 'ਚ ਰਹਿ ਕੇ ਤੇ ਪ੍ਰਾਰਥਨਾ ਕਰਕੇ ਤੇ ਮੰਗਦੇ ਤੇ ਪਰਮੇਸ਼ਰ ਸਾਨੂੰ ਇਹ ਬਰਕਤਾਂ ਜਿਹੜੀਆਂ ਦਿੰਦਾ ਹੈ। ਔਰ ਪਿਛਲੇ ਹਫ਼ਤੇ ਅਸੀਂ ਦੱਸਿਆ ਸੀ ਜੋ ਵਚਨ, ਹੁਣ ਜੋ ਰੋਜ਼ੇ ਚੱਲ ਰਹੇ, ਰੋਜ਼ਿਆਂ ਦੇ ਵਿੱਚ ਵੀ ਅਸੀਂ ਪਿਛਲੇ ਹਫ਼ਤੇ ਵੀ ਬੰਦਗੀਆਂ ਕੀਤੀਆਂ ਨੇ। ਇਸ ਹਫ਼ਤੇ ਮੈਂ ਦੱਸ ਵੀ ਬੋਲਾਂਗੇ ਵੀ ਜਿਹਨਾਂ ਰੋਜ਼ਿਆਂ ਦੀ ਵੀ ਬੰਦਗੀ ਘਰਾਂ ਦੇ ਵਿੱਚ ਕਰਾਉਣੀ ਆ, ਉਹ ਦੱਸ ਸਕਦੇ ਆ, ਕਿਉਂਕਿ 7 ਤਰੀਕ ਦੀ ਤੇ ਪਵਿੱਤਰ ਰਮੇਸ਼ ਹੋਰਾਂ ਨੇ ਲਿਖਾਤੀ ਆ ਔਰ 28 ਮਾਰਚ ਤੱਕ ਰੋਜ਼ਿਆਂ ਦੀਆਂ ਬੰਦਗੀਆਂ ਹੋਣੀਆਂ ਨੇ ਔਰ 29 ਮਾਰਚ ਨੂੰ ਜਿਹੜੇ ਆ ਉਹ ਗੁੱਡ ਫਰਾਈਡੇ ਦੀ ਇਬਾਦਤ ਹੋਣੀ ਆ ਦੁਪਹਿਰ ਦੀ 12 ਵਜੇ ਤੋਂ ਲੈ ਕੇ 3 ਵਜੇ ਤੱਕ। ਔਰ 30 ਨੂੰ ਸ਼ਨੀਵਾਰ, 30 ਨੂੰ ਸ਼ਾਮ ਨੂੰ ਤੇ 31 ਮਾਰਚ ਨੂੰ ਜਿਹੜੀ ਆ ਈਸਟਰ, ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਮੌਤ ਦੇ ਸਥਾਨ ਤੇ ਫਤਿਹ ਪਾਈ ਤੇ ਜਿੰਦਾ ਹੋਇਆ। ਔਰ 28 ਤਰੀਕ ਤੱਕ ਜਿਹਨਾਂ ਜਿਹਨਾਂ ਵੀ ਰੋਜ਼ਿਆਂ ਦੀ ਬੰਦਗੀ ਕਰਾਉਣੀ ਉਹ ਕਰਾ ਸਕਦਾ ਹੈ। ਆਈਏ ਅਸੀਂ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਵਿੱਚ ਜਾਵਾਂਗੇ। ਹਾਲੇਲੂਇਆ। ਸਰਵ ਸ਼ਕਤੀਮਾਨ, ਜ਼ਮੀਨ ਤੇ ਅਸਮਾਨ ਦੇ ਮਾਲਕ, ਦਇਆਵਾਨ ਪਰਮੇਸ਼ਰ ਜੀ, ਜੋ ਤੁਹਾਡੇ ਦਾਸ ਦੇ ਅੰਦਰ ਇਹ ਨੌਜਵਾਨ ਦੇ ਦੁਆਰਾ ਵਚਨ ਸੁਣਿਆ ਹੈ, ਜਿਨ੍ਹਾਂ ਰੂਹਾਂ ਨੇ ਵਚਨ ਸੁਣਿਆ ਹੈ, ਇੱਕ ਇੱਕ ਰੂਹ ਦੇ ਹਿਰਦੇ ਵਿੱਚ ਇਹ ਵਚਨ ਵਾਸ ਕਰ ਜਾਵੇ। ਇਹ ਰੂਹਾਂ ਵਚਨ ਦੇ ਮੁਤਾਬਕ ਚੱਲ ਕੇ ਤੁਹਾਡੇ ਕੋਲ ਤਮਾਮ ਬਰਕਤਾਂ ਪ੍ਰਾਪਤ ਕਰ ਸਕਣ। ਪਿਤਾ ਜੀ, ਜੋ ਭੈਣ ਭਾਈ ਤੁਹਾਡੀ ਸਲੀਬੀ ਮੌਤ ਨੂੰ ਯਾਦ ਰੱਖ ਕੇ, ਫਾਸਟ ਰੱਖ ਕੇ ਪ੍ਰਾਰਥਨਾ ਕਰਦੀਆਂ ਨੇ, ਇਹਨਾਂ ਨੂੰ ਪ੍ਰਾਰਥਨਾ ਦਾ ਉੱਤਰ ਦੇਣਾ ਤੇ ਮਨੋਕਾਮਨਾ ਨੂੰ ਪੂਰਿਆ ਕਰਨਾ। ਪ੍ਰਭੂ ਯਿਸੂ ਮਸੀਹ, ਜੋ ਵਚਨ ਸੁਣਿਆ, ਇੱਕ ਇੱਕ ਰੂਹ ਦੇ ਹਿਰਦੇ ਵਿੱਚ ਇਹ ਵਚਨ ਵਾਸ ਕਰ ਜਾਵੇ ਤੇ ਰੂਹਾਂ ਵਚਨ ਦੇ ਮੁਤਾਬਕ ਚੱਲ ਕੇ ਤੁਹਾਡੇ ਕੋਲ ਤਮਾਮ ਬਰਕਤਾਂ ਪ੍ਰਾਪਤ ਕਰ ਸਕਣ। ਪਿਤਾ ਜੀ, ਜੋ ਵੀ ਤੁਹਾਡੇ ਕਦਮਾਂ 'ਚ ਬੈਠ ਕੇ ਗੀਤ ਭਜਨ ਗਾਏ ਨੇ ਜਾਂ ਪ੍ਰਾਰਥਨਾ ਕੀਤੀਆਂ ਗਈਆਂ ਨੇ ਜਾਂ ਮੁਕੱਦਸ ਕਲਾਮ ਚੋਂ ਸਿੱਖਿਆ ਤੇ ਸਿਖਾਇਆ ਗਿਆ, ਪਿਤਾ ਜੀ, ਤੁਹਾਨੂੰ ਸਵਰਗ ਦੇ ਵਿੱਚ ਪਸੰਦ ਹੋ। ਤੇ ਪਿਤਾ ਜੀ, ਜੋ ਭਵਨ ਦੀਆਂ ਲੋੜਾਂ ਜ਼ਰੂਰਤਾਂ ਨੇ, ਉਹ ਤੁਸੀਂ ਜਾਣਦੇ ਜੇ, ਆਪਣੇ ਸਵਰਗ ਦੇ ਵਿੱਚ ਪੂਰੀਆਂ ਕਰਨੀਆਂ। ਤੇ ਪ੍ਰਭੂ ਯਿਸੂ ਮਸੀਹ ਆਪਣੇ ਦਾਸ ਤੇ ਵੀ ਅੰਗ ਸੰਗ ਹੋਣਾ, ਜਿੱਥੇ ਜਿੱਥੇ ਵੀ ਤੁਹਾਡੀ ਪਵਿੱਤਰ ਬਾਣੀ ਲੈ ਕੇ ਜਾਈਏ, ਹਰੇਕ ਜਗ੍ਹਾ ਤੇ ਤੁਹਾਡਾ ਆਤਮਾ ਕੰਮ ਕਰੇ। ਜੋ ਗੀਤ ਭਜਨ ਗਾਏ ਜਾਂ ਪ੍ਰਾਰਥਨਾ ਕੀਤੀਆਂ ਗਈਆਂ ਜਾਂ ਪਵਿੱਤਰ ਬਾਣੀ ਦੇ ਚੋਂ ਸਿੱਖਿਆ ਤੇ ਸਿਖਾਇਆ ਗਿਆ, ਪਿਤਾ ਜੀ, ਤੁਹਾਨੂੰ ਸਵਰਗ ਦੇ ਵਿੱਚ ਪਸੰਦ ਹੋਏ। ਕਿਸੇ ਰੂਹ ਦੇ ਜਿਸਮ 'ਚ ਰੋਗ ਆ ਜਾਂ ਕੋਈ ਘੋਰ ਦੀ ਸ਼ਕਤੀ, ਸਭ ਪ੍ਰਭੂ ਯਿਸੂ ਮਸੀਹ ਤੁਹਾਡੇ ਆਤਮਾ ਦੁਆਰਾ ਚਲੀ ਜਾਏ। ਬਾਪ, ਬੇਟੇ, ਰੂਹ ਪਾਕ ਦੇ ਨਾਂ ਤੇ, ਆਮੀਨ। ਅਸੀਂ ਸਭ ਭੈਣ ਭਾਈ ਪ੍ਰਭੂ ਦੀ ਸਿਖਾਈ ਹੋਈ ਪ੍ਰਾਰਥਨਾ ਕਰਾਂਗੇ। ਐ ਸਾਡੇ ਬਾਪ, ਤੁਸੀਂ ਜੋ ਸਵਰਗ 'ਚ ਜੇ, ਤੁਹਾਡਾ ਨਾਮ ਪਾਕ ਮੰਨਿਆ ਜਾਵੇ, ਤੁਹਾਡਾ ਰਾਜ ਆਵੇ, ਤੁਹਾਡੀ ਮਰਜ਼ੀ ਜਿੱਦਾਂ ਸਵਰਗ 'ਚ ਪੂਰੀ ਹੁੰਦੀ ਆ, ਜ਼ਮੀਨ ਤੇ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਬਖਸ਼ ਦੇ। ਸਾਡੇ ਕਸੂਰ ਸਾਨੂੰ ਮਾਫ਼ ਕਰੋ, ਜਿਸ ਤਰ੍ਹਾਂ ਅਸੀਂ ਆਪਣੇ ਕਸੂਰ ਮਾਫ਼ ਕਰਦੇ ਹਾਂ। ਸਾਨੂੰ ਅਜ਼ਮਾਇਸ਼ ਨਾ ਪਾ, ਬਲਕਿ ਝੂਠੀ ਬੁਰਾਈ ਤੋਂ ਬਚਾ। ਕਿਉਂ ਜੋ ਬਾਦਸ਼ਾਹਤ, ਕੁਦਰਤ, ਜਲਾਲ ਹਮੇਸ਼ ਤੀਕ ਵਡਿਆਈ ਤੇਰੀ ਹੋਈ। ਬਾਪ, ਬੇਟੇ ਔਰ ਰੂਹ ਪਾਕ ਦੇ ਨਾਂ ਤੇ, ਆਮੀਨ। ਹਾਲੇਲੂਇਆ, ਹਾਲੇਲੂਇਆ। ਖੁਦਾ ਸਭ ਨੂੰ ਬਰਕਤ ਦੇਵੇ। ਅਸੀਂ ਆਖਰੀ ਭਜਨ Sukar masih ਦੇ ਨਾਲ ਮਿਲ ਕੇ ਵਧਾਂਗੇ।
ਹਾਲੇਲੂਇਆ, ਹਾਲੇਲੂਇਆ। ਸਾਰੇ ਆਪਣੀਆਂ ਅੱਖਾਂ ਖੋਲ੍ਹ ਕੇ ਮੂੰਹ ਤੋਂ ਗਾ ਕੇ ਪ੍ਰਭੂ ਦੀ ਮਹਿਮਾ ਵਡਿਆਈ ਕਰਨੀ ਹੈ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ।
ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ।
ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ
ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲਦਾ ਸੀ ਜਿਵੇਂ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ। ਬੋਲ, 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 ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਐਸਾ ਤੂੰ ਕਮਾਲ ਕਰ ਮਿਲਣ ਸੁਭਾਵਾਂ, ਐਸਾ ਤੂੰ ਕਮਾਲ ਕਰ, ਐਸਾ ਤੂੰ ਕਮਾਲ ਕਰ ਮਿਲਣ ਸੁਭਾਵਾਂ, ਐਸਾ ਤੂੰ ਕਮਾਲ ਕਰ ਮਿਲਣ ਸੁਭਾਵਾਂ। ਤੇਰੇ ਵਰਗੇ ਕੰਮਾਂ ਦੀਆਂ ਗਾਵਾਂ ਮੈਂ ਸੁਣਾਵਾਂ, ਤੇਰੇ ਵਰਗੇ ਕੰਮਾਂ ਦੀਆਂ ਗਾਵਾਂ ਮੈਂ ਸੁਣਾਵਾਂ। ਓ ਤੇਰੇ ਵਰਗੇ ਕੰਮਾਂ ਦੀਆਂ ਗਾਵਾਂ ਮੈਂ ਸੁਣਾਵਾਂ, ਤੇਰੇ ਵਰਗੇ ਕੰਮਾਂ ਦੀਆਂ ਗਾਵਾਂ ਮੈਂ ਸੁਣਾਵਾਂ। ਮੇਰੇ ਉੱਤੇ ਹੱਥ ਰੱਖ ਫਜ਼ਲ ਦਾ ਤੂੰ, ਮੇਰੇ ਉੱਤੇ ਹੱਥ ਰੱਖ ਫਜ਼ਲ ਦਾ ਤੂੰ। ਬੋਲ, ਬੋਲ, ਬੋਲ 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 ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲਦਾ ਸੀ ਜਿਵੇਂ ਮੂਸਾ ਨਾਲ ਤੂੰ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ।
ਬੋਲ, ਬੋਲ, ਬੋਲ ਮੇਰੇ ਨਾਲ ਪਾਕ ਰੂਹ। ਬੋਲ, ਬੋਲ, ਬੋਲ ਮੇਰੇ ਨਾਲ ਪਾਕ ਰੂਹ। ਆਪਣੇ ਫਲਾਂ ਦੇ ਨਾਲ ਭਰ ਮੇਰਾ ਦਾਮਨ, ਆਪਣੇ ਫਲਾਂ ਦੇ ਨਾਲ ਭਰ ਮੇਰਾ ਦਾਮਨ, ਆਪਣੇ ਫਲਾਂ ਦੇ ਨਾਲ ਭਰ ਮੇਰਾ ਦਾਮਨ, ਆਪਣੇ ਫਲਾਂ ਦੇ ਨਾਲ ਭਰ ਮੇਰਾ ਦਾਮਨ। ਮੈਂ ਤੇਰਾ ਛੁਡਾਣੇ ਜਾਵਾਂ, ਤੇਰਾ ਮੇਰਾ ਤਨ ਮਨ। ਮੈਂ ਤੇਰਾ ਛੁਡਾਣੇ ਜਾਵਾਂ, ਤੇਰਾ ਮੇਰਾ ਤਨ ਮਨ। ਤੇਰੇ ਵਿੱਚ ਮੈਂ, ਮੇਰੇ ਵਿੱਚ ਤੂੰ, ਤੇਰੇ ਵਿੱਚ ਮੈਂ, ਮੇਰੇ ਵਿੱਚ ਤੂੰ। ਬੋਲ, ਬੋਲ, ਬੋਲ ਮੇਰੇ ਨਾਲ ਪਾਕ ਰੂਹ। ਬੋਲ, ਬੋਲ, ਬੋਲ ਮੇਰੇ ਨਾਲ ਪਾਕ ਰੂਹ। ਬੋਲ, ਬੋਲ, ਬੋਲ ਮੇਰੇ ਨਾਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ। ਤੇਰੇ ਬੋਲ ਅੱਗ ਦਿਆਂ ਕੋਲਿਆਂ ਨੂੰ ਚੀਰਦੇ, ਤੇਰੇ ਬੋਲ ਅੱਗ ਦਿਆਂ ਕੋਲਿਆਂ ਨੂੰ ਚੀਰਦੇ, ਉਹ ਤੇਰੇ ਬੋਲ ਅੱਗ ਦਿਆਂ ਗੋਲਿਆਂ ਨੂੰ ਚੀਰਦੇ, ਤੇਰੇ ਬੋਲ ਅੱਗ ਦਿਆਂ ਕੋਲਿਆਂ ਨੂੰ ਚੀਰਦੇ। ਹੁੰਦੇ ਨੇ ਆਜ਼ਾਦ ਜਿਹੜੇ ਜਗਰੇ ਸਰੀਰ ਦੇ, ਹੁੰਦੇ ਨੇ ਆਜ਼ਾਦ ਜਿਹੜੇ ਜਗਰੇ ਸਰੀਰ ਦੇ। ਨਬੀਆਂ ਪੈਗੰਬਰਾਂ 'ਚ ਬੋਲਦਾ ਤੂੰ, ਨਬੀਆਂ ਪੈਗੰਬਰਾਂ 'ਚ ਬੋਲਦਾ ਤੂੰ, ਨਬੀਆਂ ਪੈਗੰਬਰਾਂ 'ਚ ਬੋਲਦਾ ਤੂੰ, ਨਬੀਆਂ ਪੈਗੰਬਰਾਂ 'ਚ ਬੋਲਦਾ ਤੂੰ। ਬੋਲ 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 ਮੇਰੇ ਨਾਲ ਪਾਕ ਰੂਹ, ਬੋਲ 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 ਮੇਰੇ ਨਾਲ ਪਾਕ ਰੂਹ, ਬੋਲ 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 ਮੇਰੇ ਨਾਲ ਪਾਕ ਰੂਹ, ਬੋਲ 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 ਮੇਰੇ ਨਾਲ ਪਾਕ ਰੂਹ। ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ ਬੋਲ ਪਾਕ ਰੂਹ। ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ। ਬੋਲ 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 ਮੇਰੇ ਨਾਲ ਪਾਕ ਰੂਹ, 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 ਬੋਲ ਬੋਲ ਮੇਰੇ ਨਾਲ।
Hallelujah.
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 Hallelujah. ਸ਼ਕਤੀਮਾਨ ਜੀਵਤ ਅਸਮਾਨ ਦੇ ਮਾਲਕ, ਦਇਆਵਾਨ ਪਰਮੇਸ਼ਰ, ਜਿਨ੍ਹਾਂ ਰੂਹਾਂ ਨੇ ਆਪਣੀ ਨੇਕ ਕਮਾਈ ਤੋਂ ਦਾਨ ਕੀਤਾ ਹੈ, ਜਿਸ ਗੱਲੇ ਤੋਂ ਦਾਨ ਹੈ, ਗੱਲੇ ਨੂੰ ਭਰਪੂਰ ਕਰਨਾ, ਜਿਸ ਆਸ ਦਾ ਦਾਨ ਤਾਂ ਆਸਾਂ ਨੂੰ ਪੂਰਿਆ ਕਰਿਓ। ਇਹ ਦਾਨ ਸਦਾਈ ਤੁਹਾਡੇ ਨੇਕ ਤੇ ਜਲਾਲੀ ਕਮਾਈ ਚ ਵਰਤਿਆ ਜਾਵੇ। ਤੇ ਜੋ ਨਿਆਮਤ ਨਜ਼ਰਾਨੇ ਨੇ, ਜਿਨ੍ਹਾਂ ਘਰਾਂ ਭਰਾਵਾਂ ਘਰਾਂ ਦੀਆਂ ਤਮਾਮ ਜ਼ਰੂਰਤਾਂ ਨੂੰ ਪੂਰਿਆ ਕਰਨਾ, ਨਿਆਮਤ ਨੂੰ ਸੋ ਪਾਤਸ਼ਾਹ ਪਵਿੱਤਰ ਕਰਿਓ। ਇਹ ਨਿਆਮਤ ਖਾਈਏ ਪੀਏ ਧਾਮ ਧਾਸ ਕਰੀਏ, ਤੁਹਾਡੇ ਨੇਕ ਤੇ ਜਲਾਲੀ ਕਮਾਈ ਚ ਖਰਚ ਕਰੀਏ। ਦੁਆ ਮੰਗਦੇ ਤੁਹਾਡੇ ਬੇਟੇ ਪ੍ਰਭੂ।